ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੋਂ ਇਲੈਕਸ਼ਨ ਚੱਲ ਪਿਆ, ਸਾਰੀਆਂ ਪਾਰਟੀਆਂ ਔਰ ਸਾਰੇ ਕੈਂਡੀਡੇਟ ਆਪਣੇ ਆਪਣੇ ਏਰੀਏ ਦੇ ਵਿੱਚ ਪੂਰੀ ਭੱਜ ਨੱਠ ਔਰ ਪੂਰਾ ਅੱਡੀਆਂ ਤੱਕ ਜ਼ੋਰ ਲਾਣਾ ਇਹਨਾਂ ਨੇ ਸ਼ੁਰੂ ਕਰਤਾ ਤੇ ਤੁਸੀਂ ਵੀ ਆਪਣਾ ਹੋ ਜਾਓ ਤਿਆਰ ਤੇ ਹੁਸ਼ਿਆਰ। ਜਿਵੇਂ ਕਿ ਅੱਜ ਗੱਲ ਕਰਨੀ ਆ ਆਪਾਂ ਹੰਸਰਾਜ ਹੰਸ ਜੀ ਦੀ। ਹੰਸਰਾਜ ਹੰਸ ਇੱਕ ਬਹੁਤ ਹੀ ਵਧੀਆ ਲੋਕ ਗਾਇਕ, ਬਹੁਤ ਹੀ ਵਧੀਆ ਸੂਫੀ ਗਾਇਕ ਔਰ ਬਹੁਤ ਹੀ ਵਧੀਆ ਇਨਸਾਨ, ਜਿਨ੍ਹਾਂ ਨੂੰ ਤੁਸੀਂ ਪਹਿਲਾਂ ਤੋਂ ਸੁਣਿਆ ਸਾਫ਼ ਸੁਥਰੀ ਗਾਇਕੀ ਔਰ ਉਸ ਤੋਂ ਬਾਅਦ ਸੂਫੀਆਨਾ ਗਾਣ ਲੱਗ ਗਏ ਔਰ ਲੋਕਾਂ ਦੇ ਚਹੇਤੇ ਬਣ ਗਏ ਪੂਰੀ ਦੁਨੀਆ ਦੇ ਵਿੱਚ। ਸੋ ਇਹਨਾਂ ਨੂੰ ਐਮਪੀ ਦਾ ਟਿਕਟ ਇਹਨਾਂ ਨੇ ਦਿੱਲੀ ਤੋਂ ਜਿਤਾਇਆ, ਬੀਜੇਪੀ ਨੇ ਇਹਨਾਂ ਨੂੰ ਜਿਤਾ ਕੇ ਉਸ ਤੋਂ ਬਾਅਦ ਸੰਸਦ ਵਿੱਚ ਲੈ ਆਏ। ਸੋ ਇਹਨਾਂ ਨੂੰ ਇਹ ਜਦੋਂ ਦੇ ਬੀਜੇਪੀ ਦੇ ਹੋ ਗਏ, ਉਸ ਤੋਂ ਬਾਅਦ ਫਿਰ ਆਪਣੇ ਦਾਇਰੇ ਦੇ ਵਿੱਚ ਰਹਿ ਕੇ ਉਹਨਾਂ ਦੇ ਹਿਸਾਬ ਕਿਤਾਬ ਨਾਲ ਗੱਲਬਾਤ ਕਰਨ ਲੱਗੇ, ਪੰਜਾਬ ਦੇ ਹੱਕ ਤੇ ਸੱਚ ਨੂੰ ਭੁੱਲ ਗਏ। ਪੰਜਾਬੀ ਕੀ ਕਰ ਰਹੇ ਨੇ, ਕਿੰਨੇ ਕੁ ਦਲਦਲ 'ਚ ਫਸੇ ਹੋਏ ਨੇ, ਕਿੰਨੇ ਕੁ ਧਰਨੇ ਲੱਗ ਰਹੇ ਨੇ, ਕਿਸਾਨ ਬਾਰਡਰਾਂ ਤੇ ਕਿਉਂ ਬੈਠੇ ਨੇ, ਇਹਨਾਂ ਨੇ ਕੋਈ ਸੰਸਦ ਵਿੱਚ ਇਹੋ ਜਿਹੀ ਆਵਾਜ਼ ਨਹੀਂ ਚੁੱਕੀ, ਕਿਉਂਕਿ ਉੱਥੇ ਉਹੀ ਬੋਲਦਾ ਹੈ ਜਿਹੜਾ ਪੰਜਾਬ ਦੇ ਖਿਲਾਫ ਗੱਲ ਕਰੇ, ਪੰਜਾਬ ਦੇ ਹੱਕ ਵਿੱਚ ਗੱਲ ਕਰੂਗਾ ਜਿਹੜਾ ਔਰ ਉਹਨਾਂ ਦਾ ਵੀ ਹੋਊਗਾ ਤੇ ਉਹਨੂੰ ਪਹਿਲਾਂ ਕਹਿ ਦਿੱਤਾ ਜਾਂਦਾ ਹੈ ਕਿ ਤੂੰ ਇੰਨਾ ਕੀ ਬੋਲਣਾ। ਉੱਥੇ ਇੱਕ ਦੋ ਵਾਰੀ ਇਹ ਬੋਲੇ ਵੀ ਔਰ ਬੋਲੇ ਆਪਣੀ ਸੂਫੀ ਅੰਦਾਜ਼ ਵਿੱਚ, ਗਾਇਕੀ ਦੇ ਵਿੱਚ, ਸ਼ੇਰੋ ਸ਼ਾਇਰੀ ਦੇ ਵਿੱਚ। ਸੋ ਹੰਸਰਾਜ ਜੀ, ਸ਼ੇਰੋ ਸ਼ਾਇਰੀ ਤਾਂ ਤੁਹਾਡੇ ਅਸੀਂ ਪਹਿਲਾਂ ਤੋਂ ਹੀ ਬਹੁਤ ਸੁਣੀ ਹੈ, ਸਾਨੂੰ ਇਹਨਾਂ ਦੀ ਲੋੜ ਨਹੀਂ, ਕੰਮ ਦੀ ਲੋੜ ਸੀ, ਉਹ ਤੁਸੀਂ ਕੀਤਾ ਨਹੀਂ। ਹੁਣ ਇਹਨਾਂ ਨੂੰ ਟਿਕਟ ਮਿਲ ਗਿਆ ਫਰੀਦਕੋਟ ਤੋਂ। ਹਾਂਜੀ, ਫਰੀਦਕੋਟ ਦੀ ਸੀਟ ਤੇ ਬੀਜੇਪੀ ਵੱਲੋਂ ਫੇਰ ਇਹ ਲੜ ਰਹੇ ਨੇ, ਉਤਾਰਿਆ ਉਹਨਾਂ ਨੇ ਤੇ ਇਹਨਾਂ ਦੇ ਅਪੋਜ਼ਿਟ ਉਤਰੇ ਨੇ karamjit anmol. Karamjit anmol ਬਹੁਤ ਹੀ ਵਧੀਆ ਸਾਫ ਸੁਥਰਾ ਵਧੀਆ ਸਿੰਗਰ, ਉੱਚੀ ਆਵਾਜ਼ ਦਾ ਮਾਲਿਕ ਤੇ ਫਿਲਮੀ ਦੁਨੀਆ ਦੇ ਵਿੱਚ ਕਾਫੀ ਨਾਮ ਕਮਾਇਆ ਕਮੇਡੀਅਨ ਵਿੱਚ। ਸੋ ਉਹਨਾਂ ਨੂੰ ਭਗਵੰਤ ਮਾਨ ਨੇ ਆਪਣਾ ਪਟਾ ਪਾ ਲਿਆ। ਭਗਵੰਤ ਮਾਨ ਨੇ ਜਿੰਨੇ ਗਗਨ ਮਾਨ, ਫਲਾਣੇ ਮਾਨ ਤੇ ਆਹ karamjit anmol ਤੇ ਬਾਕੀ ਜਿੰਨੇ ਨੱਚਣ ਗਾਉਣ ਵਾਲੇ ਡਾਂਸਰ ਤੇ ਕਮੇਡੀਅਨ ਸਾਰੇ ਵਾੜ ਕੇ ਇਹਨਾਂ ਨੇ ਆਪਣੀ ਟੀਮ ਤਿਆਰ ਕਰ ਰਹੇ ਨੇ। ਸੋ ਦੋਸਤੋ ਤੁਹਾਨੂੰ ਪਤਾ ਹੀ ਆ ਕਿ ਭਗਵੰਤ ਮਾਨ ਨੂੰ ਵੀ ਆਪਾਂ ਅੱਕ ਗਏ ਸੀ ਲੋਕ, ਤਾਂ ਇਹਨਾਂ ਨੂੰ ਇਹ ਸਰੋਪਾ ਪਾਇਆ ਸੀ ਔਰ ਇਹ ਜਿੱਤ ਗਏ, ਵਰਨਾ ਭਗਵੰਤ ਮਾਨ ਜਿਹੜਾ ਬੋਲਦਾ ਸੀ ਜਾ ਕੇ ਸੰਸਦ ਵਿੱਚ ਪੰਜਾਬ ਦੇ ਹੱਕ ਲਈ, ਲੋਕਾਂ ਨੇ ਸੋਚਿਆ ਇੱਥੇ ਵੀ ਪੰਜਾਬ ਦੀ ਹੱਕ ਦੀ ਪੂਰਾ ਕੰਮ ਕਰੂਗਾ, ਸਾਰਾ ਕੁਝ ਕਰੂਗਾ, ਪਰ ਇਹ ਨਹੀਂ ਸੀ ਪਤਾ ਕਿ ਇਹ ਸੀਟ ਨੂੰ ਸਰਾਫ ਹੈ, ਇਹ ਸਰਾਫੀ ਹੋਈ ਸੀਟ ਤੇ ਬਹਿਣ ਸਾਰ ਇਹਨੇ ਵੀ ਸਰਾਫੇ ਜਾਣਾ ਹੈ। ਔਰ ਉਸ ਤੋਂ ਬਾਅਦ ਫਿਰ ਇਹਨੇ ਬਹੁਤ ਹੀ ਨਪੀ ਤੁਲੀ ਗੱਲ ਕਰਨੀ ਹੈ ਔਰ ਦਿੱਲੀ ਦੀ ਹੀ ਗੱਲ ਕਰਨੀ ਹੈ। ਤੇ ਬਾਕੀ ਜੇ ਢਿੱਡ ਨਹੀਂ ਅਜੇ ਤੱਕ ਭਰਿਆ ਤੇ ਭਰਨਾ ਵੀ ਨਹੀਂ, ਇਹ ਰਾਜਨੀਤੀ ਹੈ, ਬਚੋ ਇਹਨਾਂ ਤੋਂ, ਇਹਨਾਂ ਸਾਰੇ ਚਵਲ ਚੌਧਰੀਆਂ ਤੋਂ ਬਚੋ ਤੁਸੀਂ। ਆ ਜਿੰਨੇ ਵੀ ਆਪਣਾ ਕੋਈ ਬੀਜੇਪੀ ਦਾ ਹੋਇਆ ਜਾਂ ਆਮ ਆਦਮੀ ਤੋਂ karamjit anmol ਹੋਇਆ, ਜੇ ਵੋਟਾਂ ਦੇਣੀਆਂ ਨੇ ਤਾਂ ਉਹਨੂੰ ਦਿਓ ਜਿਹਨੇ ਤੁਹਾਡੇ ਲਈ ਕੁਝ ਕੀਤਾ ਹੋਏ।
ਇੰਦਰਾ ਗਾਂਧੀ ਨੂੰ ਸੋਧਾ ਲਾਇਆ ਬੇਅੰਤ ਸਿੰਘ ਨੇ, ਉਹਦਾ ਪੋਤਰਾ ਖੜਾ ਹੈ ਤੁਹਾਡੇ ਉੱਥੇ ਹੀ, ਪਰ ਉਹਨੂੰ ਵੋਟਾਂ ਤੁਸੀਂ ਕਿਸੇ ਨੇ ਨਹੀਂ ਦੇਣੀਆਂ। ਜੇ ਤੁਹਾਡੇ ਅੰਦਰ ਸਿੱਖੀ ਦਾ ਮਾੜਾ ਜਿਹਾ ਵੀ ਬੂਟਾ ਲੱਗਿਆ ਹੋਇਆ ਤਾਂ ਉਹਨੂੰ ਵੋਟਾਂ ਪਾਇਆ ਜੇ, ਬੇਸ਼ੱਕ ਉਹ ਹਾਰ ਜੇ। ਉਹਨੂੰ ਨਹੀਂ ਪਾਉਣੀਆਂ, ਕਿਸੇ ਹੋਰ ਨਿਰਦਲੀਏ ਨੂੰ ਪਾ ਦਿਓ ਜਿਹੜਾ ਤੁਹਾਡਾ ਵਿਕਾਸ ਕਰ ਸਕੇ। XYZ। ਮੈਂ ਇੱਥੇ ਇਸ ਮੁੱਦੇ 'ਤੇ ਆਓ ਕਿ ਜਿਹੜਾ ਤੁਹਾਡਾ ਵਿਕਾਸ ਕਰੇ। ਇਹਨਾਂ ਨੇ ਨਹੀਂ ਲੱਭਣਾ। karamjit anmol ਨੇ ਕਿਤੇ ਕਮੇਡੀ ਤੇ ਫਿਲਮਾਂ 'ਚ ਹੀ ਲੱਭਿਆ ਕਰਨਾ, ਉੱਥੋਂ ਸੈੱਟ 'ਤੇ ਨਹੀਂ ਆਉਣ ਲੱਗਾ। ਤੇ ਆ ਹੰਸਰਾਜ ਹੰਸ, ਇਹਦੇ ਕੋਲ ਤੁਸੀਂ ਕੰਮ ਜਾਇਆ ਕਰਨਾ ਹੈ ਤੇ ਇਹ ਅੱਗੇ ਆਪਣਾ ਨਾਗੀ ਕੰਪਨੀ ਦਾ ਹਾਰਮੋਨੀਅਮ ਖੋਲ੍ਹ ਕੇ ਬੈਠਾ ਹੋਇਆ ਕਰਨਾ ਇਹਨੇ, ਤੇ ਇਹਨੇ ਕਹਿਣਾ ਰੁਕ ਜਾਓ ਮਾੜਾ ਜਿਹਾ, ਨੂੰ ਕਹੋ ਬਹਿ ਜਾਓ। ਉੱਥੇ ਸੁਰਾਂ ਚੱਲਦੀਆਂ ਹੋਣੀਆਂ, ਸਾਰੇ ਗਾਮਾ ਪਾ ਤੇ ਕੁਛ ਜੇ ਹੋਰ ਹੈਗਾ ਜਾਏਗਾ ਤੇ ਉਹ ਵੀ ਵਿੱਚ ਪਾ, ਤੇ ਤੁਹਾਨੂੰ ਉਹਨਾਂ ਨੇ ਲੈਣਾ ਕਰਨਾ ਬਾਹਰ ਬਹਾ। ਤੁਸੀਂ ਘੰਟਾ ਘੰਟਾ ਬੈਠੇ ਰਹਿਣਾ, ਅੱਕ ਜਾਣਾ, ਥੱਕ ਜਾਣਾ। ਕਦੀ ਤੁਹਾਨੂੰ ਘੁੱਟ ਕੁ ਚਾਹ ਮਿਲ ਗਈ, ਕਦੀ ਘੁੱਟ ਕੁ ਪਾਣੀ ਮਿਲ ਗਿਆ ਜੀ, ਹੁਣੀ ਗੱਲ ਹੁੰਦੀ ਹੈ। ਫਿਰ ਜਦੋਂ ਤੁਹਾਨੂੰ ਟਾਈਮ ਆਉਣਾ ਕਰਨਾ, ਮਿੰਟ ਹੋਣੇ ਕਰਨੇ ਆ 5 ਤੇ ਬੰਦੇ ਹੋਣੇ ਆ 50, 25 ਦੁਨੀ 50। ਜੋ ਤੇਰੇ ਮੂੰਹ 'ਚ ਹੈ ਉਹ ਹੁਣ ਸੁਣਾ ਤੇ ਗਾਂਹ ਜਾ। ਐਡੀ ਛੇਤੀ ਕੀ ਦੱਸੋਗੇ ਤੇ ਕੀ ਨਹੀਂ, ਤੁਸੀਂ ਛੇਤੀ ਛੇਤੀ ਕਹਿਣਾ ਚਲੋ ਜਾਓ ਮੈਂ ਫੋਨ ਕਰਦਾ, ਤੁਹਾਡਾ ਮੁੰਡਾ ਫੜਿਆ ਗਿਆ, ਕੋਈ ਤੁਹਾਡਾ ਲਫੜਾ ਫੈਲ ਗਿਆ ਪੁਲਿਸ ਨਾਲ, ਤੁਸੀਂ ਜਾਓ ਕੋਈ ਗੱਲ ਨਹੀਂ ਮੈਂ ਫੋਨ ਕਰ ਦੇਣਾ, ਥਾਣੇ ਜਾਓ। ਥਾਣੇ ਜਾਣਾ ਨਹੀਂ, ਤੁਸੀਂ ਥਾਣੇ ਵੱਲ ਨੂੰ ਜਾਣਾ ਹੈ ਤੇ ਪਿੱਛੋਂ ਫੋਨ ਹੋਣਾ ਨਹੀਂ। ਥਾਣੇ ਜਾਣ ਸਾਰ ਤੁਹਾਡੇ ਬੱਕਰੇ ਵਾਂਗੂ ਢਾਹ ਕੇ ਪੁਲਿਸ ਜਿਵੇਂ ਗੇਟੋਂ ਵੜਦੇ ਹੀ ਸਵਾਗਤ welcome ਲਿਖਿਆ ਹੁੰਦਾ ਪਟੇ ਤੇ, ਉਹ ਤੁਹਾਨੂੰ ਫਿਰਿਆ ਕਰਨਾ ਹੈ ਤੇ ਫਿਰ ਤੁਸੀਂ ਇਹਨੂੰ ਕੱਢਣੀਆਂ ਨੇ ਗਾਲਾਂ। ਭਰਾਵੋ, ਆ ਜਿਹੜੇ ਕਿਸਾਨ ਕਸੂਨ ਤੇ ਹੋਰ ਗਾਲਾਂ ਵਾਹੁੰਦੀਆਂ ਨੇ ਤਾਂ ਵਿਰੋਧ ਕਰਦੇ ਨੇ, ਸਹੀ ਕਰਦੇ ਨੇ, ਪਰ ਤੁਹਾਡੀ ਅਜੇ ਸਮਝ ਨਹੀਂ ਆਉਣਾ, ਕਿਉਂਕਿ ਪੰਜਾਬੀ ਬੰਦਾ ਜਿੰਨਾ ਚਿਰ ਪੂਰੀ ਤਰ੍ਹਾਂ ਸੋਚ ਸਮਝ ਨਹੀਂ ਲੈਂਦਾ ਨਾ, ਓਨਾ ਚਿਰ ਉਹਨੂੰ ਸਬਰ ਨਹੀਂ ਆਉਂਦਾ। ਜਿੰਨਾ ਚਿਰ ਜੂਤ ਖਾ ਨਹੀਂ ਲੈਂਦਾ ਓਨਾ ਚਿਰ ਉਹ ਮੂੰਹ ਨਹੀਂ ਮੋੜਦਾ। ਉਦੋਂ ਪਹਿਲਾਂ ਮੂੰਹ ਚੱਕ ਕੇ, ਜਿਵੇਂ ਮੱਛੀ ਪੱਥਰ ਚੱਟ ਕੇ ਮੁੜਦੀ ਆ, ਪੰਜਾਬੀ ਪੱਥਰ ਚੱਟ ਕੇ ਮੁੜਦਾ ਜੇ। ਇਹ ਇਹਨਾਂ ਨੂੰ ਜੁੱਤੀਆਂ ਪਈਆਂ ਨੇ, ਹਰ ਸਰਕਾਰ ਵੇਲੇ ਪਈਆਂ ਨੇ, ਪਰ ਹਰ ਵਾਰੀ ਸਰਕਾਰ ਚੁਣਨ ਲੱਗਿਆ, ਬੰਦਾ ਚੁਣਨ ਲੱਗਿਆ, ਕੈਂਡੀਡੇਟ ਚੁਣਨ ਲੱਗਿਆ, ਇਹ ਫੇਰ ਕੰਜੂਸੀ ਕਰਦੇ ਨੇ। ਉਸ ਵੇਲੇ ਨਹੀਂ ਜੇ ਸੋਚਦੇ। ਬੋਤਲਾਂ ਇਹਨਾਂ ਦੇ ਘਰ ਜਦੋਂ ਆਈਆਂ ਲੱਗਦਾ ਪੈ ਗਿਆ, ਉਹ ਦੋ ਆਮ ਆਦਮੀ ਨੂੰ ਦੋ ਯਾਰ, ਕੋਈ ਗੱਲ ਨਹੀਂ, ਉਹ ਦੋ ਹੰਸਰਾਜ ਨੂੰ ਪਾ ਦੇ ਦਿਓ, ਹੰਸੇ ਨੂੰ ਦੇ ਦਿਓ, ਰੱਜਿਆਂ ਨੇ ਇਹਨਾਂ ਨੇ ਕਹੀ ਜਾਣਾ। ਤੇ ਉਦੋਂ ਬਾਅਦ ਔਖੀ ਬੀਤਣੀ ਜੇ, ਰਾਤ ਜਾਗ ਜਾਗ ਕੇ ਕੱਟਿਆ ਕਰਨੀ ਹੈ ਤੁਸੀਂ, ਤੇ ਮੁੜ ਕੇ ਕੱਢਣੀਆਂ ਨੇ ਗਾਲਾਂ, ਫਿਰ ਸਮਾਂ ਹੱਥ ਨਹੀਂ ਆਣਾ। ਤੇ ਸਮਝੋ ਮੇਰੀ ਗੱਲ, ਵਧੀਆ ਵਧੀਆ ਬੰਦੇ ਜਿੰਨੇ ਨੇ ਇੱਥੇ ਚੁਣ ਲਓ। ਬੀਜੇਪੀ ਪੰਜਾਬ 'ਚ ਅੱਜ ਤੱਕ ਤੇ ਵੜਨ ਨਹੀਂ ਦਿੱਤੀ, ਪਰ ਹੁਣ ਤੁਸੀਂ ਲਾਉਣ ਲੱਗ ਗਏ ਮੂੰਹ। ਬੀਜੇਪੀ ਨੇ ਸੋਚਿਆ ਸੀ ਕਰੀਏ ਤੇ ਕਰੀਏ ਕਿ ਪੰਜਾਬ 'ਚ ਕਿਵੇਂ ਕਰੀਏ, ਉਹਨਾਂ ਨੇ ਹੰਸਰਾਜ ਨੂੰ ਪਟਾ ਪਾਇਆ, ਉਧਰੋਂ ਉਹ ਕੈਪਟਨ ਨੂੰ ਜਾ ਕੇ ਪਟਾ ਪਾਇਆ, ਉਹਦੀ ਜਨਾਨੀ ਖਿਲਾਰਤੀ ਜਿਹਦੇ ਮੂੰਹ 'ਚ ਨਾ ਕਹਿੰਦੇ ਮੂੰਹ ਮੇ ਦਾਂਤ ਨਹੀਂ, ਪੇਟ ਮੇ ਆਂਤ ਨਹੀਂ, ਚੱਲੇ ਉਹ ਇਲੈਕਸ਼ਨ ਲੜਨ ਫੇਰ ਪੰਜਾਬੀਆਂ ਨੂੰ ਬੇਵਕੂਫ ਬਣਾਉਣ, ਕਦੀ ਕਾਂਗਰਸ ਵਿੱਚ ਤੇ ਕਦੀ ਬੀਜੇਪੀ ਦੇ ਵਿੱਚ। ਤੁਸੀਂ ਸਾਲੇ ਉਹ ਦਲ ਬਦਲੀ ਜਾਓ, ਤੁਸੀਂ ਆਪਣਾ ਜਨਾਨੀਆਂ ਬੰਦੇ ਬਦਲੀ ਜਾਓ, ਸਾਰਾ ਕੁਝ ਬਦਲੀ ਜਾਓ, ਤੁਸੀਂ ਆਪਣਾ ਮੰਤਰੀ ਪਦ ਦੇ ਕੁਰਸੀਆਂ ਬਦਲੀ ਜਾਓ। ਤੇ ਕੀ ਗੱਲ ਭਾਈ ਵੋਟਰੋ, ਤੁਸੀਂ ਨਹੀਂ ਬਦਲ ਸਕਦੇ? ਤੁਸੀਂ ਬੱਝੇ ਹੋ, ਜੇ ਤੁਸੀਂ ਨੀਲੀ ਪੱਗ ਬੰਨੀ ਹੈ ਅਕਾਲੀਆਂ ਦੀ ਤਾਂ ਅਕਾਲੀਆਂ ਨੂੰ ਹੀ ਪਾਉਣਾ।
ਤੁਸੀਂ ਬੱਝੇ ਹੋ ਜਿਹਾ ਝਾੜੂ ਦੀ ਟੋਪੀ ਸਿਰ ਤੇ ਰੱਖੀ ਹੋਈ ਹੈ, ਝਾੜੂ ਤੁਹਾਡੇ ਸਿਰ ਤੇ ਪੈ ਗਿਆ ਤੇ ਇਹਨੂੰ ਹੀ ਪਾਉਣਾ, ਇਹ ਤਾਂ ਪੈਰਾਂ ਵਾਲੀ ਚੀਜ਼ ਹੈ। ਤੁਸੀਂ ਬੱਝੇ ਹੋਏ ਆ ਪੰਜਾ ਜਿਹਾ ਜਿਹੜਾ ਜਿਹਨੇ ਸਾਡੇ ਹੁਣ ਤੱਕ ਘਾਣ ਕੀਤਾ, ਇਹਨੂੰ ਹੀ ਪਾਉਣਾ। ਬੰਦਾ ਤਾਂ ਚੁਣ ਲਿਆ ਕਰੋ ਇਹਨਾਂ ਦੇ ਵਿੱਚੋਂ। ਤੁਸੀਂ ਤਾਂ ਇਹਨਾਂ ਦੇ ਬੱਝ ਕੇ ਰਹਿ ਜਾਂਦੇ ਹੋ, ਲੜ ਲੜ ਕੇ ਮਰ ਜਾਂਦੇ ਹੋ, ਪਰ ਇਹ ਸਾਲੇ ਜਦੋਂ ਮਰਜ਼ੀ ਟਪੂਸੀ ਮਾਰ ਕੇ ਬਾਂਦਰ ਵਾਂਗੂ ਦੂਜੇ ਦੀ ਦੂਜੇ ਤੀਜੇ ਬੂਟੇ ਤੇ। ਤੁਸੀਂ ਵੀ ਹੁਣ ਟਪੂਸੀਆਂ ਮਾਰਨੀਆਂ ਸਿੱਖ ਲਓ ਮਾੜੀਆਂ ਜਿਹੀਆਂ। ਤੇ ਆਹ ਜਿਹੜਾ ਬਿੱਟੂ ਹੈ, ਇਹ ਵੀ ਬੀਜੇਪੀ ਨੇ ਸੋਚਿਆ ਕਿ ਬੜਾ ਵੱਡਾ ਨਾਮ ਹੈ, ਕੋਈ ਵੱਡਾ ਨਾਮ ਨਹੀਂ ਇਹ ਸਾਲਾ ਬੁੱਚੜ ਨੂੰ ਇਹਨੂੰ ਮਾਰ ਮਾਰ ਜੁੱਤੀਆਂ ਆਪਣੇ ਵੋਟਰਾਂ ਨੇ, ਲੁਧਿਆਣੇ ਵਾਲਿਆਂ ਨੇ ਸਿੱਧਾ ਕਰ ਦੇਣਾ। ਇਹਦੀ ਇਹੋ ਜਿਹਾ ਨੱਕ ਰਗੜਨਾ, ਘੀਸੀ ਕਰਾ ਦਿਆਂਗੇ ਇਹਦੀ, ਮੁੜ ਕੇ ਇਹਨੂੰ ਯਾਦ ਰੱਖੂਗਾ ਕਿ ਕਿਵੇਂ ਇਲੈਕਸ਼ਨਾਂ 'ਚ ਖਲੋਈਦਾ। ਧੋਬੀਆਂ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ, ਨਾ ਇਹ ਕਾਂਗਰਸ ਜੋਗਾ ਰਹੂਗਾ ਨਾ ਬੀਜੇਪੀ ਜੋਗਾ ਰਹੂਗਾ। ਉਧਰੋਂ ਪ੍ਰਨੀਤ ਗੁਰੀ ਕੌਰ ਦੀ ਪੂਰੀ ਉਹਦੀ ਰੇਲ, ਠੀਕ ਹੈ। ਇੱਦਾਂ ਦੇ ਜਿਹੜੇ ਸੁਪਨੇ ਲੈ ਗਏ ਨੇ ਬੀਜੇਪੀ ਵਾਲੇ ਵੀ ਅਸੀਂ ਇੱਥੋਂ ਸੀਟਾਂ ਕੱਢਣੀਆਂ ਨੇ। ਭਾਈ ਜੇ ਸਾਡੇ ਕਿਸਾਨ ਖੁਸ਼ ਨਹੀਂ, ਜੇ ਸਾਡੇ ਮਜ਼ਦੂਰ ਖੁਸ਼ ਨਹੀਂ, ਜੇ ਉਹ ਬਾਰਡਰਾਂ 'ਤੇ ਬੈਠੇ ਐਦਾਂ ਹੀ ਤੁਹਾਡੀਆਂ ਗੋਲੀਆਂ ਖਾ ਖਾ ਕੇ ਮਰੀ ਜਾਣੀਆਂ ਨੇ। ਓਏ ਹੁਣ ਤੇ ਮੌਕਾ ਆ ਗਿਆ ਤੁਹਾਡੇ ਹੱਥ ਪੰਜਾਬੀਓ, ਹੁਣ ਤੇ ਆ ਗਏ ਤੁਹਾਡੇ ਇਹ ਘਰ ਆ ਗਏ, ਘਰ ਆ ਗਏ। ਸਾਲਿਆਂ ਦਾ ਘਰ ਆਇਆ ਤਾਂ ਨੱਕ ਕੁੱਟ ਦੋ, ਦਿੱਲੀ ਤੱਕ ਤਾਂ ਤੁਹਾਡੇ ਤੋਂ ਨਹੀਂ ਜਾਣ ਦਿੰਦੇ, ਬਾਰਡਰ ਇਹਨਾਂ ਨੇ ਲਾਏ ਹੋਏ ਨੇ। ਹੁਣ ਜਿਹੜਾ ਵੀ ਆਵੇ ਸਾਲੇ ਨੂੰ ਢਾਹ ਕੇ ਜੂਤ ਫੇਰੋ, ਉਹਨੂੰ ਕਹੋ ਵੀ ਸਾਡੇ ਕਿਸਾਨਾਂ ਦਾ ਹੱਲ ਕਰੋ, ਆਪੇ ਕਰਨਗੇ। ਇਹਨੂੰ ਮਾਨ ਨੂੰ ਚਿੱਚੜ ਜਿਹੇ ਨੂੰ ਫੜ ਕੇ ਇਹਦੇ ਟੋਪੀਆਂ ਲਾਹ ਲਾ ਕੇ ਇਹਨਾਂ ਦਾ ਫਾਂਡਾ ਕਰਿਆ ਕਰੋ, ਉਹਦੇ ਛਿੱਤਰਾਂ ਨਾਲ ਫਾਂਡਾ, ਸੌਰੀ ਝਾੜੂ ਨਾਲ ਕਰਿਆ ਕਰੋ। ਜਾਣ ਲੱਗੇ ਪਹਿਲਾਂ ਛਿੱਤਰ ਫੇਰ ਲਿਆ ਕਰੋ, ਜਾਂਦੇ ਜਾਂਦੇ ਝਾੜੂ ਨਾਲ ਫਾਂਡਾ ਕਰ ਦਿਆ ਕਰੋ ਵੀ ਨਾਰਾਜ਼ ਨਾ ਹੋਵੇ। ਇਹਨਾਂ ਤੋਂ ਜਿਹੜੇ ਆ ਨਸ਼ਾ ਪੰਜਾਬ ਦੇ ਵਿੱਚੋਂ ਮੁੱਕਿਆ ਕਿਉਂ ਨਹੀਂ, ਇਹਦਾ ਹਿਸਾਬ ਲਓ। ਇਹ ਜਿਹੜੇ ਕਹਿੰਦੇ ਸੀ ਸਾਡੇ ਵਰਗੀ ਇਮਾਨਦਾਰ ਪਾਰਟੀ ਕੋਈ ਨਹੀਂ, ਕਿੰਨੀ ਕੁ ਇਹਨਾਂ ਨੇ ਇਮਾਨਦਾਰੀ ਚੌਂਕੀਆਂ ਥਾਣਿਆਂ ਦੇ ਵਿੱਚ, ਕੋਰਟਾਂ ਦੇ ਵਿੱਚ ਹਰ ਥਾਂ ਲੁੱਟ ਖਸੁੱਟ ਮੱਚੀ ਹੋਈ ਹੈ, ਹਿਸਾਬ ਲਓ। ਆਹ ਜਿਹੜੇ ਮੁੰਡੇ ਮਾਵਾਂ ਦੇ ਪੁੱਤ ਨਸ਼ੇ ਖਾ ਖਾ ਮਰ ਗਏ, ਇਹਨਾਂ ਦਾ ਵੀ ਹਿਸਾਬ ਲਓ। ਤੇ ਬਾਕੀ ਇਹਨਾਂ ਹਿਸਾਬ ਲਓਗੇ ਤੇ ਤੁਹਾਨੂੰ ਆਪ ਹਿਸਾਬ ਲੈਣਾ ਆ ਗਿਆ ਤੇ ਇਹਨਾਂ ਨੂੰ ਹਿਸਾਬ ਦੇਣਾ ਆ ਜਾਊਗਾ, ਉਦੋਂ ਬਾਅਦ ਪੰਜਾਬ ਦਾ ਭਲਾ ਹੋ ਜਾਊਗਾ। ਸੋ ਵੀਡੀਓ ਬਣ ਗਈ ਆਪਣੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ, ਤੇ ਹੁਣ ਕਰੋ ਸਬਸਕ੍ਰਾਈਬ। ਤੇ ਹੁਣ ਦੱਸੋ ਅੱਗੇ ਕਿਹਦੇ ਤੇ ਵੀਡੀਓ ਬਣਾਉਣੀ ਹੈ, ਕਿਹੜੇ ਟੌਪਿਕ ਤੇ ਬਣਾਉਣੀ ਹੈ, ਕਿਹੜੇ ਨੇਤੇ ਤੇ ਬਣਾਉਣੀ ਹੈ, ਕਿਹੜਾ ਵਧੀਆ ਬੰਦਾ ਉਹਦੇ ਤੇ ਵਧੀਆ ਵੀ ਕੰਮ ਉਹਨੂੰ ਸਰੋਪਾ ਵੀ ਪਾਵਾਂਗੇ ਆਪਾਂ, ਤੇ ਜਿਹੜਾ ਘਟੀਆ ਬੰਦਾ ਉਹਨੂੰ ਲਾਹਨਤਾਂ ਪਾਵਾਂਗੇ। ਆਪਣਾ ਕੰਮ ਇਹ ਨਹੀਂ ਕਿ ਆਪਾਂ ਲਾਹਨਤਾਂ ਹੀ ਪਾਉਣੀਆਂ ਨੇ, ਆਪਾਂ ਸਰੋਪਾ ਵੀ ਪਾਵਾਂਗੇ। ਸੋ ਵੀਡੀਓ ਕਿਹੜੇ ਟੌਪਿਕ ਤੇ ਬਣਾਉਣੀ ਹੈ ਕਮੈਂਟ ਕਰਕੇ ਦੱਸੋ। ਆਪਣਾ ਵੀਡੀਓ ਤਿਆਰ ਹੋ ਗਈ, ਆਪਣਾ ਨਾਮ ਪਤਾ ਸਾਰਾ ਦੱਸੋ, ਉਸ ਵੀਰ ਦਾ ਨਾਮ ਵੀ ਲਿਆ ਜਾਊਗਾ ਵਿੱਚ। ਸੋ ਦੋਸਤੋ ਹੁਣ ਮੇਰੀ ਬੇਨਤੀ ਕਬੂਲ ਕਰ ਲਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ, ਤੇ ਜੇ ਗਲਤੀ ਹੋਵੇ ਤੇ ਸਭ ਤੋਂ ਪਹਿਲਾਂ ਤੇ ਹੋਰ ਕੰਮ ਬਾਅਦ ਚ ਕਰੋ, ਪਹਿਲਾਂ ਮੈਨੂੰ ਮਾਫ ਕਰ ਦਿਓ। ਧੰਨਵਾਦ ਸਭ ਦਾ।